ਅਸੀਂ ਖਲੋਤੇ ਹਾਂ tarntaran ਸ਼ਹਿਰ ਦੇ ਵਿੱਚ, ਜਿੱਥੇ ਬੋੜੀ ਚੌਂਕ ਦੇ ਵਿੱਚ, ਜਿੱਥੇ ਕਿ ਆਏ ਦਿਨ ਚੋਰੀਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਵਾ। ਅੰਜਾਮ ਅੱਜ ਜਿਹੜਾ ਵਾ ਚੋਰਾਂ ਨੇ ਨਿਸ਼ਾਨਾ ਮਨੀਗ੍ਰਾਮ ਦੀ ਸ਼ੋਪ ਨੂੰ ਬਣਾਇਆ ਵਾ, ਜਿਹੜਾ ਕਿ ਲਗਾਤਾਰ ਜਿਹੜੀਆਂ ਚੋਰੀਆਂ ਜਿਹੜੀਆਂ ਵੱਧਦੀਆਂ ਦਿਖਾਈ ਦੇ ਰਹੀਆਂ ਸ਼ਹਿਰ ਦੇ ਵਿੱਚ, ਔਰ ਪ੍ਰਸ਼ਾਸਨ ਜਿਹੜਾ ਵਾ ਇਸ ਵੇਲੇ ਕੁੰਭਕਰਨੀ ਨੀਂਦ ਸੁੱਤਾ ਵਾ। ਔਰ ਸਾਡੇ ਨਾਲ ਜੋ ਮਨੀਗ੍ਰਾਮ ਜਿਨ੍ਹਾਂ ਦੀ ਇਸ ਵੇਲੇ ਚੋਰੀ ਹੋਈ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਕੀ ਕਹਿਣਾ ਚਾਹੁੰਦੇ, ਅੱਜ ਫਿਰ ਚੋਰੀ ਲਗਾਤਾਰ ਜਿਹੜੀਆਂ ਹਫ਼ਤੇ ਤੋਂ ਚੋਰੀਆਂ ਹੋ ਰਹੀਆਂ, ਅੱਜ ਤੁਹਾਡੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਰਾਤ, ਕੀ ਕਹਿਣਾ ਚਾਹੁੰਦੇ?
ਅਸੀਂ ਸਰ ਇਹੀ ਕਹਿਣਾ ਚਾਹੁੰਦੇ ਹਾਂ ਵੀ ਪੁਲਿਸ ਵਾਲੇ ਪਰਸੋਂ ਆਏ ਸੀਗੇ, ਪਰਸੋਂ ਸਾਰਾ ਬਾਜ਼ਾਰ ਬੰਦ ਸੀਗਾ ਅਤੇ ਸਾਰੇ ਇਕੱਠੇ ਹੋ ਕੇ ਪੁਲਿਸ ਵਾਲੇ ਆਏ, ਬੁਲਾਇਆ ਸੀਗਾ SHO ਸਾਹਿਬ ਨੂੰ ਅਤੇ DSP ਸਾਹਿਬ ਨੂੰ। ਉਹ ਕਹਿੰਦੇ ਸੀ 10 ਤੋਂ 15 ਦਿਨ ਦੇ ਵਿੱਚ ਵਿੱਚ ਜਿਹੜੀਆਂ ਚੋਰੀਆਂ ਹੋ ਰਹੀਆਂ ਨੇ ਉਹ ਚੋਰ ਫੜ ਕੇ ਤੁਹਾਡੇ ਹਵਾਲੇ ਕਰ ਦਾਂਗੇ, ਹਵਾਲੇ ਨਹੀਂ ਸੋਰੀ, ਮਤਲਬ ਕਿ ਉਹਦਾ ਜੋ ਵੀ ਕਾਰਵਾਈ ਬਣਦੀ ਕਰਾਂਗੇ ਅਸੀਂ। ਪਰ ਇੱਕ ਦਿਨ ਵੀ ਨਹੀਂ ਬੀਤਿਆ ਅਤੇ ਅੱਜ ਫਿਰ ਸਾਡੀ ਦੁਕਾਨ 'ਤੇ ਚੋਰੀ ਹੋ ਗਈ ਆ।
ਦੁਕਾਨ ਤੁਹਾਡੀ ਕਿੱਥੇ ਹੈਗੀ ਆ ਤੇ ਕੀ ਹੈਗਾ ਵਾ ਤੁਹਾਡੀ ਦੁਕਾਨ ਦੇ ਆਪੋਜ਼ਿਟ ਕੀ ਹੈਗੀ ਆ ਵਾ?
ਸਾਡੀ ਦੁਕਾਨ ਬੋੜੀ ਚੌਂਕ ਮੇਨ ਸ਼ਹਿਰ ਦੇ ਸਿਟੀ ਦੇ ਵਿੱਚ ਹਾਰਟ ਕਹਿ ਲਓ ਸਿਟੀ ਦਾ, ਠੀਕ ਹੈ। ਇਹ ਬਿਲਕੁਲ ਸਾਹਮਣੇ MT branch ਆ, ਜਿਹੜੀ ਕਿ ਟ੍ਰੈਫਿਕ ਪੁਲਿਸ ਦਾ ਮੇਨ ਆਫਿਸ ਆ ਅਤੇ ਬੋੜੀ ਚੌਂਕ ਸਾਡੇ ਬਿਲਕੁਲ ਨਾਲ ਹੀ ਆ, ਜਿੱਥੇ ਕਿ ਪੁਲਿਸ ਵਾਲੇ ਆਪਣੀ ਵਧੀਆ ਡਿਊਟੀ ਕਰਦੇ ਨੇ। ਪਰ ਰਾਤ ਨੂੰ ਇੱਥੇ ਕੋਈ ਨਹੀਂ ਸੀ ਹੈਗਾ। ਪੁਲਿਸ PCR ਵਾਲੇ ਵੀ ਜਸਟ ਤਿੰਨ ਆ, ਜਿਹੜੇ ਕਿ ਪੂਰੇ ਸ਼ਹਿਰ ਦੇ ਵਿੱਚ ਇਹਨਾਂ ਨੇ ਗਸ਼ਤ ਲਈ ਛੱਡੇ ਹੋਏ ਆ। ਪਹਿਲਾਂ ਜਦੋਂ ਸਟਾਰਟਿੰਗ 'ਤੇ PCR 12 ਤੋਂ 15 ਮੋਟਰਸਾਈਕਲ ਸੀਗੇ ਅਤੇ ਇਸ ਟਾਈਮ ਸਿਰਫ 3 PCR ਆ, ਅਤੇ ਉਹ 3 PCR ਵੀ ਕਿੱਥੇ ਕਿੱਥੇ ਰਾਖੀ ਕਰ ਲੈਣਗੇ, ਕੀ ਕੀ ਵੇਖ ਲੈਣਗੇ।
ਸ਼ਹਿਰ ਦੇ ਵਿੱਚ ਕਿੰਨੀਆਂ ਰਾਤ ਵਾਰਦਾਤਾਂ ਹੋਈਆਂ ਵਾ ਅੱਜ?
ਸ਼ਹਿਰ ਦੇ ਵਿੱਚ ਰਾਤ ਨੂੰ 3 ਕੁ ਵਾਰਦਾਤਾਂ ਹੋ ਗਈਆਂ ਵਾ। ਇੱਕ ਤਾਂ ਸਾਡੀ ਹੋਈ ਆ, ਇੱਕ ਬਾਲਾ ਚੱਕ, ਇੱਕ ਇੱਧਰ ਬੱਸ ਅੱਡੇ ਦੇ ਲਾਗੇ ਹੋਈ ਆ।
ਕੀ ਅਪੀਲ ਕਰਨੀ ਚਾਹੁੰਦੇ ਤੁਸੀਂ?
ਅਸੀਂ ਇਹ ਰਿਕੁਐਸਟ ਹੀ ਕਰਦੇ ਹਾਂ ਜੀ ਪੁਲਿਸ ਵਾਲਿਆਂ ਨੂੰ ਕਿ ਇਹ ਜਲਦੀ ਤੋਂ ਜਲਦੀ ਮਸਲਾ ਹੱਲ ਕੀਤਾ ਜਾਵੇ। ਆਮ ਪਬਲਿਕ ਬਹੁਤ ਪਰੇਸ਼ਾਨ ਆ ਅਤੇ ਜਿੰਨੀ ਜਲਦੀ ਤੋਂ ਜਲਦੀ ਹੋ ਸਕਦਾ ਹੈ ਚੋਰਾਂ ਨੂੰ ਆਪਣੇ ਅੜਿੱਕੇ ਕਰਨ।
ਬਿਲਕੁਲ, ਸਾਡੇ ਨਾਲ ਹੋਰ ਵੀ ਦੁਕਾਨਦਾਰ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੀਰ ਜੀ, ਕੀ ਕਹਿਣਾ ਚਾਹੁੰਦੇ, ਜਿਵੇਂ ਵਾਰਦਾਤਾਂ ਜਿਹੜੀਆਂ ਵਾ ਸ਼ਹਿਰ ਦੇ ਵਿੱਚ ਕਾਫੀ ਵਧੀਆਂ ਹੋਈਆਂ ਵਾ, ਇੱਥੋਂ ਤੱਕ ਕਿ MLA ਦਾ ਆਫਿਸ ਔਰ ਜੱਜ ਦੇ ਘਰੇ ਵੀ ਜਿਹੜੀ ਚੋਰੀ ਕਾਫੀ ਵੱਡੀ ਹੋ ਚੁੱਕੀ ਆ ਤੇ ਪੁਲਿਸ ਦੇ ਹੱਥ ਹਜੇ ਵੀ ਕੁਛ ਨਹੀਂ ਲੱਗਣ ਦਿਆ, ਕੀ ਕਹਿਣਾ ਚਾਹੁੰਦੇ ਜੀ?
ਭਾਜੀ, ਬੜੀ ਮੰਦਭਾਗੀ ਘਟਨਾ ਆ। ਜਿੱਦਾਂ ਕਹਿੰਦੇ ਪਏ ਕਿ ਪਰਸੋਂ ਸ਼ਹਿਰ ਵਾਲੇ ਸਾਰੇ ਇਕੱਠੇ ਹੋਏ ਸੀਗੇ, ਫਿਰ ਇਹ ਕਾਂਡ ਹੋ ਜਾਣਾ ਔਰ ਉਹ ਸਾਹਮਣੇ PCR ਦਾ ਦਫ਼ਤਰ ਹੋਵੇ, ਇਹ ਤਾਂ ਬਹੁਤ ਮੰਦਭਾਗੀ ਘਟਨਾ। ਪੁਲਿਸ ਪ੍ਰਸ਼ਾਸਨ ਨੂੰ ਇਸ ਬਾਰੇ ਸੋਚਣਾ ਚਾਹੀਦਾ ਅਤੇ ਆਪਣੀ ਡਿਊਟੀ ਜਿਹੜੀ ਉਹ ਤਨਦੇਹੀ ਨਾਲ ਨਿਭਾਉਣੀ ਚਾਹੀਦੀ ਹੈ, ਤਾਂ ਜੋ ਨੁਕਸਾਨ ਹੋਣੋਂ ਬਚ ਸਕਣ। ਵੇਖੋ, ਇਹ ਬੜੀ ਮਾੜੀ ਗੱਲ ਹੈ। ਸ਼ਹਿਰ ਦਾ ਹਾਰਟ ਆ, ਸਿਟੀ ਆ, ਬੋੜੀ ਚੌਂਕ ਆ, ਸਾਰੀ ਦਿਹਾੜੀ ਪੁਲਿਸ ਨਾਕਾ ਮੌਜੂਦ ਹੈ, ਫਿਰ ਇਹ ਕਾਂਡ ਹੋ ਜਾਣਾ ਬਹੁਤ ਮੰਦਭਾਗਾ।
ਬਿਲਕੁਲ ਜੀ, ਜੋ ਕਿ ਦੁਕਾਨਦਾਰਾਂ ਵੱਲੋਂ ਜਿਹੜਾ ਇਲਜ਼ਾਮ ਲਾਇਆ ਰਿਹਾ ਕਿ ਪੁਲਿਸ ਜਿਹੜੀ ਇਸ ਵੇਲੇ ਜਿਹੜੀ ਆ ਸੁਸਤ ਦਿਖਾਈ ਦੇ ਰਹੀ ਆ ਔਰ ਪੁਲਿਸ ਦੇ ਹੱਥ ਹਜੇ ਤੱਕ ਇੱਕ ਹਫ਼ਤੇ ਤੋਂ ਉੱਪਰ ਹੋ ਗਿਆ ਕੋਈ ਚੋਰ ਨਹੀਂ ਲੱਗਾ ਜਿਹਦੇ ਨਾਲ ਜਿਹੜਾ ਕਿ ਵਾਰਦਾਤਾਂ ਨੂੰ ਠੱਲ ਪੈ ਸਕੇ। ਜਿੱਥੇ ਕਿ ਦੇਖਣ ਨੂੰ ਮਿਲਿਆ ਐਮਐਲਏ ਆਫਿਸ ਦੇ ਵਿੱਚ ਚੋਰੀ ਹੋ ਜਾਣਾ, ਇੱਕ ਜੱਜ ਸਾਹਿਬ ਦੇ ਘਰੇ ਚੋਰੀ ਹੋ ਜਾਣਾ ਔਰ ਦੁਕਾਨਦਾਰਾਂ ਨੂੰ ਜਿਹੜੀ ਆ ਦੁਕਾਨ ਬਾਜ਼ਾਰ ਵੀ ਬੰਦ ਕੀਤੇ ਗਏ ਸੀ ਤੇ ਪੁਲਿਸ ਪ੍ਰਸ਼ਾਸਨ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਸੀ ਇਸ ਬਾਰੇ ਵੀ ਜਿਹੜੀਆਂ ਵਾਰਦਾਤਾਂ ਹੋ ਰਹੀਆਂ, ਦੁਕਾਨਾਂ ਲੁੱਟੀਆਂ ਜਾ ਰਹੀਆਂ ਵਾ, ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਦੋਸ਼ੀ ਫੜੇ ਜਾਣ, ਪਰ ਹਜੇ ਤੱਕ ਪੁਲਿਸ ਦਾ ਹੱਥ ਬਿਲਕੁਲ ਜਿਹੜੇ ਉਹ ਖਾਲੀ ਨੇ। ਹੁਣ ਦੇਖਣਾ ਹੋਏਗਾ Punjab ਪੁਲਿਸ ਕਿੰਨੇ ਚਿਰ ਦੇ ਵਿੱਚ ਜਿਹੜੀ ਆ ਚੋਰਾਂ ਤੱਕ ਜਿਹੜੀ ਆ ਪਹੁੰਚ ਕਰਦੀ ਆ ਤੇ ਉਹਨਾਂ ਨੂੰ ਸਲਾਖਾਂ ਦੇ ਮਗਰ ਪਿੱਛੇ ਕਰਦੀ ਆ।
ਦੇਖੋ, ਅੱਜ ਬੜੀ ਮਾੜੀ ਮੰਦਭਾਗੀ ਘਟਨਾ ਹੋਈ ਆ ਜੀ, ਜਿਹੜਾ ਕਿ ਮੇਨ ਚੌਂਕ ਦੇ ਵਿੱਚ ਜਿਹੜਾ ਅੱਡਾ ਬਾਜ਼ਾਰ ਜਿਹੜਾ ਜਾਣ ਨੂੰ ਰਾਹ ਵਾ, ਉੱਥੇ ਅੱਜ ਵੈਸਟਰਨ ਯੂਨੀਅਨ ਉੱਥੇ ਚੋਰੀ ਹੋ ਗਈ ਹੈ ਜੀ। ਤੇ ਬੜੀ ਗਲਤ ਗੱਲ ਆ। ਚੋਰ ਵੇਖੋ ਉੱਪਰੋਂ ਵੀ ਨਹੀਂ ਆਏ, ਥੱਲਾ ਸ਼ਟਰ ਤੋੜ ਕੇ ਤੇ ਚੋਰੀ ਕਰਕੇ ਲੈ ਗਏ ਆ। ਤੇ ਬਾਕੀ ਡੀਐਸਪੀ ਸਾਹਿਬ ਨੇ ਆਸ਼ਵਾਸਨ ਦਵਾਇਆ ਸੀ। ਦੇਖੋ, ਸਾਡੇ ਐਸਐਸਪੀ ਸਾਹਿਬ ਬੜੇ ਵਧੀਆ ਤਰਨਤਾਰਨ ਦੇ, ਅੱਗੇ ਵੀ ਉਹਨਾਂ ਨੇ ਚੋਰੀਆਂ ਬੜੀਆਂ ਟਰੇਸ ਕੀਤੀਆਂ ਵਾ। ਡੀਐਸਪੀ ਸਾਹਿਬ ਵੀ ਕੰਮ ਕਰਦੇ ਆ। ਅਸੀਂ ਪ੍ਰਸ਼ਾਸਨ ਨੂੰ ਤੇ ਇਹੋ ਹੀ ਬੇਨਤੀ ਕਰਦੇ ਪਏ ਬਾਰ-ਬਾਰ ਕਿ ਜਿਹੜੀਆਂ ਇਹ ਚੋਰੀਆਂ ਐਡੇ ਵੱਡੇ ਪੱਧਰ ਤੇ ਹੋ ਰਹੀਆਂ ਵਾ, ਲੋਕ ਬਹੁਤ ਪਰੇਸ਼ਾਨ ਆ, ਤੇ ਜਿਹਦੇ ਨਾਲ ਕਾਰੋਬਾਰ ਤੇ ਤੁਹਾਨੂੰ ਅੱਗੇ ਦੱਸਿਆ ਕਿ ਠੱਪ ਆ, ਤੇ ਲੋਕ ਬਹੁਤ ਪਰੇਸ਼ਾਨ ਆ, ਤੇ ਇਹ ਜਿਹੜਾ ਜਲਦੀ ਤੋਂ ਜਲਦੀ ਟਰੇਸ ਹੋਣਾ ਚਾਹੀਦਾ ਵਾ ਮਸਲਾ। ਤੇ ਜਿਸ ਤਰ੍ਹਾਂ ਜੇ ਮੇਨ ਚੌਂਕਾਂ 'ਚੋਂ ਚੋਰੀ ਹੋ ਜੂਗੀ ਤੇ ਫਿਰ ਲੋਕੀ ਕਿੱਥੇ ਸੁਰੱਖਿਅਤ ਹੈਗੇ ਆ? ਫਿਰ ਕਿਤੇ ਸੁਰੱਖਿਅਤ ਨਹੀਂ ਹੈਗੇ ਲੋਕ।
ਪਿਛਲੇ ਦਿਨੇ ਐਮਐਲਏ ਦੇ ਦਫ਼ਤਰ ਦੇ ਵਿੱਚ ਵੀ ਚੋਰੀ ਹੋ ਗਈ, ਜੱਜ ਦੇ ਘਰੇ ਵੀ ਚੋਰੀ ਹੋ ਗਈ, ਹੋਰ ਵੀ ਜਿਹੜੀਆਂ ਹਫ਼ਤੇ ਤੋਂ ਉੱਪਰ ਹੋ ਗਿਆ ਵਾ ਜਿਹੜੀਆਂ ਲਗਾਤਾਰ ਚੋਰੀਆਂ ਦੀਆਂ ਵਾਰਦਾਤਾਂ ਹੁੰਦੀਆਂ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ, ਅਸੀਂ ਤੇ
ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਕਿਸ ਤਰ੍ਹਾਂ ਦੀ ਜਿਹੜੀ ਕਾਰਜਕਾਰੀ ਚੱਲ ਰਹੀ?
ਦੇਖੋ, ਬੜੀ ਮਾੜੀ ਗੱਲ ਆ ਜਿਹੜੀ ਐਮਐਲਏ ਸਾਹਿਬ ਦੇ ਵੀ ਚੋਰੀ ਹੋ ਗਈ ਆ ਜੀ। ਚਲੋ ਆਪਾਂ ਉਹ ਇਹ ਤੇ ਇੱਕ ਮੁੱਦਾ ਵਾ, ਕਿਉਂਕਿ ਉਹ ਦਫ਼ਤਰ ਬੰਦ ਪਿਆ ਸੀ, ਚੋਣ ਜਾਬਤਾ ਕਰਕੇ ਚੋਰੀ ਹੋ ਗਈ ਆ। ਪਰ ਦੇਖੋ, ਚੋਰੀ ਕਿਤੇ ਵੀ ਹੋ ਜਾਵੇ ਮਾੜੀ ਗੱਲ ਆ ਜੀ, ਤੇ ਅਸੀਂ ਤੇ ਫਿਰ ਐਂਡ ਪ੍ਰਸ਼ਾਸਨ ਕੋਲ ਹੀ ਜਾਵਾਂਗੇ ਨਾ ਜੀ, ਕਿਉਂਕਿ ਹਰ ਬੰਦੇ ਨੂੰ ਵਿਸ਼ਵਾਸ ਹੁੰਦਾ ਕਿ ਪੁਲਿਸ ਕਾਰਵਾਈ ਕਰੂਗੀ, ਤੇ ਜਿਹੜਾ ਵੀ ਬੰਦਾ ਆਮ ਇਨਸਾਨ ਆ ਉਹ ਪੁਲਿਸ ਕੋਲ ਜਾਂਦਾ ਵਾ।
ਲਗਾਤਾਰ ਚੋਰੀਆਂ ਹੋ ਰਹੀਆਂ ਵਾ, ਇਹੋ ਕੰਮ ਜਾਰੀ ਰਿਹਾ ਤੇ ਕੀ ਦੁਕਾਨਦਾਰ ਇਕੱਠੇ ਹੋ ਗਏ, ਪੁਲਿਸ ਦਾ ਕਿਵੇਂ ਆਪਣਾ ਇਨਸਾਫ ਲਓਗੇ ਤੁਸੀਂ?
ਤਿੰਨ ਦੁਕਾਨਾਂ ਚੋਰੀ ਹੋਈਆਂ ਸ਼ਹਿਰ 'ਚ ਰਾਤ।
ਦੇਖੋ, ਅੱਜ ਕੱਲ੍ਹ ਵੀ ਸੁਣਿਆ ਹੋਰ ਵੀ ਚੋਰੀਆਂ ਹੋਈਆਂ ਵਾ, ਪਹਿਲਾਂ ਵੀ ਹੋਈਆਂ, ਤੇ ਸਾਨੂੰ ਡੀਐਸਪੀ ਸਾਹਿਬ, ਐਸਐਚਓ ਸਾਹਿਬ ਨੇ ਆਸ਼ਵਾਸਨ ਦਿੱਤਾ ਸੀ ਕਿ 15 ਦਿਨਾਂ 'ਚ ਅਸੀਂ ਜਿਹੜੀਆਂ ਇਹ ਟਰੇਸ ਕਰਾਂਗੇ, ਪਰ ਹਜੇ ਤੱਕ ਲੱਗਦਾ ਵਾ ਕਿ ਚੋਰੀਆਂ ਥੰਮ ਨਹੀਂ ਰਹੀਆਂ। ਤੇ ਜੇ ਨਹੀਂ ਤੇ ਫਿਰ ਸਾਡੀ ਯੂਨੀਅਨ ਜਿਹੜੀ ਆ ਜੀ, ਉਹ ਅਸੀਂ ਬਹਿ ਕੇ ਆਪਣੀ ਕਾਰਵਾਈ ਕਰਾਂਗੇ ਜੀ, ਕੀ ਕਰਨਾ ਵਾ, ਅਗਲੀ ਰਣਨੀਤੀ ਅਸੀਂ ਤਿਆਰ ਕਰਾਂਗੇ। ਪਹਿਲਾਂ ਪ੍ਰਸ਼ਾਸਨ ਕੋਲ ਇਹੋ ਹੀ ਅਪੀਲ ਆ ਕਿ ਇਹਨਾਂ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਇਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੈਂ 112 ਤੇ ਡਿਊਟੀ ਕਰਦਾ ਵਾਂ। 112 ਤੇ ਇਹਨਾਂ ਕਾਲ ਕੀਤੀ ਆ ਤੇ ਇੱਥੇ ਮਨੀਗ੍ਰਾਮ ਵਾਲੀ ਦੁਕਾਨ ਤੇ ਚੋਰੀ ਹੋਈ ਆ। ਅਸੀਂ ਇੱਥੇ ਆਏ ਆ ਹੁਣ ਤੇ ਇਹਨਾਂ ਨਾਲ ਕੋਈ 8-10 ਹਜ਼ਾਰ ਰੁਪਈਏ ਦਾ ਨੁਕਸਾਨ ਹੋਇਆ ਵਾ, ਚੋਰੀ ਲੈ ਗਏ ਚੋਰ। ਤੇ ਉਹ ਹੁਣ ਆਪਣਾ ਸਿਟੀ ਥਾਣੇ ਕਾਰਵਾਈ ਹੋਊਗੀ ਇਹਨਾਂ ਦੀ।
ਕਿੰਨੀਆਂ ਦੁਕਾਨਾਂ ਸ਼ਹਿਰ 'ਚ ਰਾਤ ਭੱਜੀਆਂ, ਪਤਾ ਜੀ?
ਦੁਕਾਨਾਂ ਇੱਥੇ ਦੋ ਆ, ਇੱਕ ਬੱਸ ਸਟੈਂਡ ਚੌਂਕ, ਬੱਸ ਸਟੈਂਡ ਲਾਗੇ ਹੋਈ ਚੋਰੀ, ਉੱਥੋਂ ਵੀ ਅਸੀਂ ਹੋ ਕੇ ਆਏ ਆ। ਹਾਂਜੀ, ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ ਵਾ।
ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਤੇ ਜਿਹੜੀ ਪੀਸੀਆਰ ਪੁਲਿਸ ਕਿੱਥੇ ਹੁੰਦੀ ਆ?
ਪੀਸੀਆਰ ਪੁਲਿਸ ਵੀ ਇੱਥੇ ਚੱਕਰ ਲਾਉਂਦੇ ਰਹਿੰਦੇ ਉਹ ਵੀ। ਹਾਂਜੀ, ਉਹ ਬੀਟ ਦਿੱਤੀ ਉਹਨਾਂ ਨੂੰ, ਉਹ ਬੀਟ ਦੇ ਵਿੱਚ ਚੱਕਰ ਲਾਉਂਦੇ ਰਹਿੰਦੇ ਆ।
ਹੁਣ ਕੀ ਕਾਰਵਾਈ ਕਰਨ ਦਾ ਜੀ?
ਕਾਰਵਾਈ ਹੁਣ ਸਿਟੀ ਥਾਣੇ ਇਹਨਾਂ ਨੂੰ, ਉੱਥੇ ਸਿਟੀ ਥਾਣੇ ਹੋਏਗੀ ਬਣਦੀ ਕਾਰਵਾਈ ਜੋ ਵੀ ਹੋਏਗੀ।
ਆ ਮਾੜਾ ਜਿਹਾ ਦੁਕਾਨ ਖੁਲਾ ਕੇ ਨਾ ਸ਼ੋਰ ਕਰਾਓ।
ਹਾਂਜੀ।
Sandeep Milap, living India news, Tarn Taran.